ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਐਂਡੀ ਫਿਲਮੋਰ ਦੁਆਰਾ ਖਾਲੀ ਕੀਤੀ ਗਈ ਸੀਟ ਨੂੰ ਭਰਨ ਦੇ ਲਈ ਉਪ ਚੋਣਾਂ ਦਾ ਐਲਾਨ ਕਰਨ ਤੋਂ ਬਾਅਦ ਇਸ ਅਪ੍ਰੈਲ ਦੇ ਵਿੱਚ ਹੈਲੀਫੈਕਸ ਦੀਆਂ ਵੋਟਾਂ ਪੈਣੀਆਂ ਤੈਅ ਹੋ ਗਈਆਂ ਨੇ। ਹਾਲਾਂਕਿ ਫਿਲਮੋਰ ਨੇ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਹੈਲੀਫੈਕਸ ਦੇ ਮੇਅਰ ਦੇ ਲਈ ਚੋਣ ਲੜਨ ਦੇ ਲਈ ਸੀਟ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਇਹ ਅਹੁਦਾ ਉਸਨੇ ਅਕਤੂਬਰ ਦੇ ਵਿੱਚ ਖੇਤਰੀ ਨਗਰਪਾਲਿਕਾ ਦੀਆਂ ਚੋਣਾਂ ਵਿੱਚ ਜਿੱਤਿਆ ਸੀ। ਹੈਲੀਫੈਕਸ ਨੂੰ ਹੋਣ ਵਾਲੀਆਂ ਉਪ ਚੋਣਾਂ, ਜੋ ਚੌਦਾਂ ਅਪ੍ਰੈਲ ਨੂੰ ਹੋਣ ਵਾਲੀਆਂ ਨੇ, ਘੱਟੋ-ਘੱਟ ਉਹ ਚੁਤਾਲੀ ਦਿਨਾਂ ਦੀ ਜਾਂ ਫਿਰ ਸਭ ਤੋਂ ਲੰਬੀ ਉਪ ਚੋਣ ਪੰਜਾਹ ਦਿਨ ਦੀ ਹੋਵੇਗੀ। ਹਾਲਾਂਕਿ ਇਹ ਰੱਦ ਹੋਣ ਤੋਂ ਘੱਟੋ-ਘੱਟ ਛੱਤੀ ਦਿਨਾਂ ਦੇ ਬਾਅਦ ਕਾਰਵਾਈ ਜਾ ਸਕਦੀ ਹੈ।
ਦੱਸ ਦਈਏ ਕਿ ਹੈਲੀਫੈਕਸ ਉਪ ਚੋਣ ਪਹਿਲੀ ਵਾਰ ਹੋਵੇਗੀ ਜਦੋਂ ਟਰੂਡੋ ਨੇ ਜਨਵਰੀ ਤੋਂ ਸ਼ੁਰੂ ਦੇ ਵਿੱਚ ਐਲਾਨ ਕੀਤਾ ਸੀ ਕਿ ਉਹ ਇੱਕ ਨਵਾਂ ਨੇਤਾ ਚੁਣੇ ਜਾਣ ਤੋਂ ਬਾਅਦ ਅਹੁਦਾ ਛੱਡ ਦੇਣਗੇ। ਇਹ ਇੱਕ ਅਜਿਹਾ ਕਦਮ ਹੈ ਜਿਸ ਨੇ ਲਿਬਰਲ ਲੀਡਰਸ਼ਿਪ ਦੌੜ ਨੂੰ ਉਤਸ਼ਾਹਿਤ ਕੀਤਾ ਹੈ, ਜੋ ਕਿ ਨੌਂ ਮਾਰਚ ਨੂੰ ਖਤਮ ਹੋਣ ਵਾਲੀ ਸੀ। ਇੰਨਾ ਹੀ ਨਹੀਂ, ਹਾਲ ਹੀ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਪਾਰਟੀ ਦੀ ਸਥਿਤੀ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਵੀ ਆਈ ਹੈ। ਇਪਸੋਸ ਦੁਆਰਾ ਕਰਵਾਏ ਗਏ ਹਾਲੀਆ ਪੋਲਿੰਗ ਨੇ ਦਿਖਾਇਆ ਹੈ ਕਿ ਲਿਬਰਲਾਂ ਨੂੰ ਕੰਜ਼ਰਵੇਟਿਵਾਂ ਉੱਤੇ ਦੋ ਪ੍ਰਤੀਸ਼ਤ ਦੀ ਲੀਡ ਸੀ। ਪਹਿਲੀ ਵਾਰ ਪੋਲਸਟਰ ਨੇ ਪਾਰਟੀ ਨੂੰ ਸਾਲਾਂ ਦੇ ਵਿੱਚ ਅਧਿਕਾਰਤ ਵਿਰੋਧੀ ਧਿਰ ਤੋਂ ਅੱਗੇ ਦਿਖਾਇਆ ਹੈ। ਇੱਥੇ ਦੱਸ ਦਈਏ ਕਿ ਸੰਘੀ ਤੌਰ ਉੱਤੇ ਹੈਲੀਫੈਕਸ ਉੱਨੀ ਸੌ ਅਠਾਸੀ ਤੋਂ ਲਿਬਰਲਾਂ ਅਤੇ ਐਨਡੀਪੀ ਵਿਚਕਾਰ ਅੱਗੇ ਪਿੱਛੇ ਉਛਾਲਦਾ ਆ ਰਿਹਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਲਿਬਰਲਾਂ ਦੀ ਭਾਰੀ ਜਿੱਤ ਤੋਂ ਬਾਅਦ ਫਿਲਮੋਰ ਨੇ ਇਹ ਸੀਟ ਆਪਣੇ ਕੋਲ ਰੱਖੀ ਹੋਈ ਸੀ। ਇਸ ਤੋਂ ਪਹਿਲਾਂ ਐਨਡੀਪੀ ਦੀ ਮੇਗਨ ਲੈਸਲੀ ਨੇ ਪਾਰਟੀ ਦੀ ਸਾਬਕਾ ਨੇਤਾ ਅਲੈਕਸਾ ਮੈਕਡੋਨੋ ਦੀ ਜਗ੍ਹਾ ਲੈਣ ਤੋਂ ਬਾਅਦ ਇਸ ਨੂੰ ਆਪਣੇ ਕੋਲ ਰੱਖਿਆ ਹੋਇਆ ਸੀ।
ਇੱਥੇ ਦੱਸਣਾ ਬਣਦਾ ਹੈ ਕਿ ਹਾਲ ਹੀ ਦੇ ਵਿੱਚ ਹੋਈਆਂ ਉਪ ਚੋਣਾਂ ਦੇ ਵਿੱਚ ਜਦੋਂ ਟਰੂਡੋ ਆਗੂ ਬਣੇ ਰਹੇ ਤਾਂ ਲਿਬਰਲਾਂ ਨੂੰ ਲੰਬੇ ਸਮੇਂ ਤੋਂ ਲਾਲ ਰਾਈਡਿੰਗ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਵਿੱਚ ਟੋਰਾਂਟੋ ਸੇਂਟ ਪਾਲ ਅਤੇ ਲਾਸੇਲੇ ਐਮਾਰਡ ਵਰਡਨ ਤੇ ਸ਼ਾਮਲ ਨੇ। Bureau report, channel Punjabi.